ਕਰ ਦੋ ਦੱਬ ਕੇ ਸ਼ੇਅਰ। ਲੋ ਜੀ, ਟੁੱਟ ਗਏ ਰਿਕਾਰਡ ਇਕੱਠ ਦੇ।
ਟੁੱਟ ਗਏ ਬਾਈ, ਟੁੱਟ ਗਏ ਰਿਕਾਰਡ।
ਕਹਿੰਦੇ ਵੀ ਵੱਡੀ ਗੱਲਬਾਤ ਹੋ ਗਈ, ਬੜਾ ਵੱਡਾ ਇਕੱਠ ਹੋ ਗਿਆ ਤੇ ਪੰਜਾਬ ਦੇ ਲੋਕ ਖੜ ਗਏ ਭਾਨੇ ਨਾਲ।
ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਕੋਟਦੁੰਨੇ ਦੀ ਦਾਣਾ ਮੰਡੀ ਦੀਆਂ, ਜਿੱਥੇ ਕਿ bhana Sidhu ਦੇ ਹੱਕ ਦੇ ਵਿੱਚ ਅੱਜ ਠਾਠਾਂ ਮਾਰਦਾ ਇਕੱਠ ਵਿਖਾਈ ਦੇ ਰਿਹਾ ਹੈ। ਸੋ ਤਸਵੀਰਾਂ ਇਹ ਚੀਜ਼ ਵੀ ਸਿੱਧ ਕਰਦੀਆਂ ਨੇ ਕਿ Bhana Sidhu ਜੋ ਵੀ ਕਰ ਰਿਹਾ ਹੈ, ਲੋਕਾਂ ਦੇ ਭਲੇ ਲਈ ਹੀ ਕਰ ਰਿਹਾ ਹੈ ਤੇ
ਲੋ ਜੀ, ਕਰ ਦੋ ਦੱਬ ਕੇ ਸ਼ੇਅਰ ਤੇ ਜਿੱਥੇ ਤੱਕ ਨਿਗਾਹ ਮਾਰੋਗੇ ਇਕੱਠ ਹੀ ਇਕੱਠ ਹੈ। ਭਗਵੰਤ ਸਿਆਂ, ਦੇਖ ਲੈ, ਦੇਖ ਲੈ ਪੰਜਾਬ ਆ ਖੜਾ ਸਾਰਾ ਪੰਜਾਬ, ਜਿਹੜਾ ਕਦੇ ਤੇਰੇ ਨਾਲ ਹੁੰਦਾ ਸੀ, ਅੱਜ ਉਹੀ ਪੰਜਾਬ ਭਾਨੇ ਦੇ ਨਾਲ ਹੈ, ਕਿਉਂਕਿ ਤੇਰੇ ਧੱਕਿਆਂ ਤੋਂ, ਤੇਰੇ ਜ਼ੁਲਮਾਂ ਤੋਂ ਅੱਕ ਚੁੱਕੇ ਨੇ।
ਉਹਨਾਂ ਦੇ ਹੱਕ ਸੱਚ ਦੀ ਹਮੇਸ਼ਾ ਹੀ ਆਵਾਜ਼ ਚੁੱਕਦਾ ਰਿਹਾ ਹੈ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਕੋਟਦੁੰਨੇ ਦੀ ਦਾਣਾ ਮੰਡੀ ਦੀਆਂ, ਜਿੱਥੇ ਕਿ Bhana Sidhu ਦੇ ਹੱਕ ਦੇ ਵਿੱਚ ਠਾਠਾਂ ਮਾਰਦਾ ਇਕੱਠ ਵਿਖਾਈ ਦੇ ਰਿਹਾ ਹੈ।
ਆ ਦੇਖ ਸਕਦੇ ਹੋ, ਦੇਖ ਲੈ ਸਿਆਂ, ਦੇਖ ਲੈ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਕੋਟਦੁੰਨੇ ਤੋਂ, ਜੋ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਕੋਟਦੁੰਨੇ ਤੋਂ। ਠਾਠਾਂ ਮਾਰਦਾ ਇਕੱਠ,
ਸ਼ੇਅਰ ਕਰ ਦੋ ਜੀ ਦੱਬ ਕੇ।
ਉਹਦੇ ਕੋਲੇ ਲਾਇਸੈਂਸ ਵੀ ਹੈ ਨਹੀਂ ਬਾਹਰ ਕਰਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਸਰਕਾਰ ਨੂੰ, ਇਹਨਾਂ ਦੀਆਂ ਟੀਮਾਂ ਬਣਾ ਕੇ ਜਿਹੜਾ ਏਜੰਟ ਲੋਕਾਂ ਨਾਲ ਠੱਗੀਆਂ ਕਰ ਰਹੇ ਨੇ,
ਲੋਕਾਂ ਦਾ ਠਾਠਾਂ ਮਾਰਦਾ ਇਕੱਠ ਇਹ ਸਾਬਤ ਕਰ ਰਿਹਾ ਹੈ ਕਿ
ਇਹ ਕਰਨਗੇ। ਜੇ ਉਹਨਾਂ ਦਾ ਗਲ ਨਾ ਦੱਬਿਆ ਤਾਂ ਸਾਡਾ ਜਿਹੜਾ ਮੁਲਕ ਹੈ, ਇਹ ਇੱਕ ਸੜਕਾਂ ਤੇ ਜਾ ਕੇ ਆਪ
Bhana Sidhu
ਤੀਰਾ ਸਿੰਘ
ਜੋ ਵੀ ਕਰ ਰਿਹਾ ਹੈ, ਉਹ ਲੋਕਾਂ ਦੀ ਭਲਾਈ ਲਈ ਹੀ ਕਰ ਰਿਹਾ ਹੈ ਤੇ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਹਮੇਸ਼ਾ ਹੀ ਚੁੱਕਦੇ ਰਹਿੰਦਾ ਹੈ।
ਲੋ ਜੀ, ਪੈਂਦੀ ਹੈ ਚੈਂਪੀਅਨ ਤੱਕ, ਕਰ ਦੋ ਜੀ ਦੱਬ ਕੇ ਸ਼ੇਅਰ।
ਪੂਰੀ ਪੂਰੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਪਿੰਡ ਕੋਟਦੁੰਨੇ ਪਹੁੰਚ ਚੁੱਕੇ ਨੇ।
ਸੋ Bhana Sidhu ਨੂੰ ਪਿਆਰ ਕਰਨ ਵਾਲੇ ਇਸ video ਨੂੰ ਲਾਈਕ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ Bhana Sidhu ਨੂੰ ਮਾੜਾ ਬੋਲਣ ਵਾਲੇ ਤੇ ਵਿਰੋਧੀਆਂ ਤੱਕ ਇਹ video ਪਹੁੰਚਦੀ ਕਰ ਦਿਓ, ਤਾਂ ਜੋ ਇਹ ਠਾਠਾਂ ਮਾਰਦਾ ਇਕੱਠ ਵੇਖ ਕੇ ਸ਼ਾਇਦ ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਜਾਣ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ Bhana Sidhu ਹਮੇਸ਼ਾ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਨੇ।